ਵੀ ਪੰਜਾਹ ਪਲੱਸ ਲੇਡੀਜ਼ ਸਾਡੇ ਤੋਂ ਟ੍ਰੇਨਿੰਗ ਲੈ ਕੇ ਜਾ ਚੁੱਕੀਆਂ ਨੇ ਔਰ ਜਾ ਕੇ ਆਪਣਾ ਕੰਮ ਸਟਾਰਟ ਕਰ ਚੁੱਕੀਆਂ। ਅੱਜ ਵੀ ਸਾਨੂੰ ਕਾਲਸ ਆਉਂਦੀਆਂ, ਦੱਸਦੇ ਹੈ ਵੀ ਮੈਂ ਇੰਨੀਆਂ ਬੱਕਰੀਆਂ ਰੱਖੀਆਂ ਤੇ ਮੈਂ ਇੰਨੀ ਬੱਕਰੀਆਂ ਤੋਂ ਸਟਾਰਟ ਕੀਤਾ ਸੀ, ਅੱਜ ਮੇਰੇ ਕੋਲ ਇੰਨੀਆਂ ਬੱਕਰੀਆਂ ਹੋ ਗਈਆਂ, ਤੇ ਕੰਮ ਦੀ ਤਾਰੀਫ ਕਰਦੇ ਆ ਵੀ ਬਹੁਤ ਵਧੀਆ ਕੰਮ ਹੈਗਾ ਇਹ।
ਹੂੰ ਹੂੰ
ਦੇਖੋ, ਅੱਜ ਦੀ ਜਿਹੜੀ ਜਨਰੇਸ਼ਨ ਹੈ ਜਾਂ ਸਾਡਾ ਸਮਾਜ ਹੈ, ਔਰਤ ਨੂੰ ਕਿਸੇ ਵੀ ਕੰਮ 'ਚ ਘੱਟ ਨਹੀਂ ਸਮਝਦੇ, ਠੀਕ ਹੈ।
ਹੂੰ
ਬਰਾਬਰ ਦਾ ਮਤਲਬ ਮੈਨੂੰ ਲੱਗਦਾ ਵੀ ਦਰਜਾ ਦਿੱਤਾ ਜਾਂਦਾ ਹੈ। ਔਨਲਾਈਨ ਟ੍ਰੇਨਿੰਗ ਦੇ ਰਹੇ ਆ ਲੋਕੀ, ਜਦ ਤੱਕ ਆਪਾਂ ਆਪਣੇ ਹੱਥੀਂ ਕੰਮ ਨਹੀਂ ਕਰਦੇ ਹੈਗੇ, ਜਦ ਤੱਕ ਆਪਾਂ ਇਹਦੇ ਵਿੱਚ ਨਹੀਂ ਵੜਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ।
ਮੈਡਮ, ਅਕਸਰ ਦੇਖਿਆ ਜਾਂਦਾ ਕਿ Kang goat farm ਤੇ ਇੱਕ ਤਰ੍ਹਾਂ ਦਾ ਕਹਿੰਦੇ ਕਿ ਮੇਲਾ ਹੀ ਲੱਗਿਆ ਰਹਿੰਦਾ, ਹਰ ਮਹੀਨੇ ਲੱਗਦਾ।
ਜੀ ਜੀ। ਦੇਖੋ, ਟ੍ਰੇਨਿੰਗ ਤਾਂ ਹੁੰਦੀ ਹੈ ਦੋ ਦਿਨ ਦੀ ਸਾਡੇ ਫਾਰਮ ਤੇ, ਹੈ ਨਾ?
ਹੂੰ
ਪਰ ਅਸੀਂ ਐਦਾਂ ਨਹੀਂ ਕਰਦੇ ਵੀ ਦੋ ਡ- ਦਿਨ ਟ੍ਰੇਨਿੰਗ, ਜਿਹੜੇ ਸਾਡੇ ਟ੍ਰੇਨਿੰਗ ਮੈਂਬਰ ਹੈ ਦੋ ਦਿਨ ਟ੍ਰੇਨਿੰਗ ਲੈ ਕੇ ਜਾ ਚੁੱਕੇ ਤੇ ਮੁੜ ਕੇ ਉਹਨਾਂ ਦੀ ਕਾਲਸ ਨਹੀਂ ਅਟੈਂਡ ਕਰਨੀਆਂ, ਉਹਨਾਂ ਨੂੰ ਗਾਈਡ ਨਹੀਂ ਕਰਨਾ, ਹੈ ਨਾ? ਸੋ ਐਦਾਂ ਦਾ ਕੋਈ ਸਿਸਟਮ ਨਹੀਂ ਹੈ। ਅਸੀਂ ਕਹਿੰਦੇ ਆ ਵੀ ਜਿਹੜੇ ਮੈਂਬਰ ਸਾਡੇ ਨਾਲ ਜੁੜ ਗਏ, ਐਜ਼ ਅ ਫੈਮਿਲੀ ਮੈਂਬਰ ਬਣ ਗਏ। ਅਸੀਂ ਕਹਿ ਲਓ ਵੀ ਸਾਲ ਹੋ ਗਏ ਸਾਨੂੰ ਬੱਕਰੀ ਦੇ ਦੁੱਧ ਦੀ ਚਾਹ ਪੀਂਦੇ ਹਾਂ, ਇਹਦੀ ਮਲਾਈ ਕੱਢਦੇ ਹਾਂ, ਮੱਖਣ ਕੱਢਦੇ ਹਾਂ, ਘਿਓ ਕੱਢਦੇ ਹਾਂ, ਲੱਸੀ ਕੱਢਦੇ ਹਾਂ। ਅਸੀਂ ਬਾਹਰੋਂ ਕਦੇ ਦੁੱਧ ਲਿਆਤਾ ਹੀ ਨਹੀਂ ਹੈਗਾ, ਬੱਕਰੀ ਦਾ ਦੁੱਧ ਹੀ ਯੂਜ਼ ਕਰਦੇ ਹਾਂ। ਸੋ ਸਾਨੂੰ ਤਾਂ ਅੱਜ ਤੱਕ ਕੋਈ ਸਮੈਲ ਨਹੀਂ ਆਈ, ਨਾ ਸਾਡੇ ਫੈਮਿਲੀ ਮੈਂਬਰਸ ਨੂੰ ਆਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। Kang goat farm ਤੇ ਅਕਸਰ ਤੁਸੀਂ ਸੁਣਿਆ ਹੋਵੇਗਾ, Kang goat farm ਦੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚੀਆਂ ਨੇਗੀਆਂ, ਟ੍ਰੇਨਿੰਗ ਬਾਰੇ ਸੁਣਿਆ ਹੋਵੇਗਾ, ਪਰ ਅੱਜ ਗੱਲਬਾਤ ਕਰਾਂਗੇ ਮੈਡਮ ਸਵੀਟੀ ਕੰਗ ਜੀ ਨਾਲ। ਉਹਨਾਂ ਨਾਲ ਗੱਲਬਾਤ ਦੇ ਵਿੱਚ ਪੁੱਛਣਾ ਉਹਨਾਂ ਤੋਂ ਕਿ ਉਹ Kang goat farm ਤੇ ਕਿਸ ਤਰ੍ਹਾਂ, ਕਿਹੜੇ ਕੰਮ ਉਹਨਾਂ ਦੇ ਹਿੱਸੇ ਆਏ ਨੇਗੇ, ਭੇਡਾਂ ਪਾਲ ਰਹੇ ਨੇ, ਕਿਵੇਂ ਫੀਲ ਕਰਦੇ ਨੇਗੇ, ਟ੍ਰੇਨਿੰਗ ਬਾਰੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਨੇਗੇ ਸਵੀਟੀ ਕੰਗ ਜੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰੂੰਗੀ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਥਰੂ ਜਿਹੜੇ ਵੀ ਮੇਰੇ ਮੈਂਬਰ, ਗਰੁੱਪ ਮੈਂਬਰ ਜਾਂ ਮੇਰੇ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਉਹਨਾਂ ਸਭ ਦਾ। ਸਤਿ ਸ਼੍ਰੀ ਅਕਾਲ, ਮੈਂ ਸਵੀਟੀ ਕੰਗ, Kang goat farm ਪਟਿਆਲੇ ਤੋਂ।
ਮੈਡਮ, ਨੌਵੀਂ ਟ੍ਰੇਨਿੰਗ ਚੱਲ ਰਹੀ ਹੈਗੀ।
ਜੀ।
ਵਿਗਿਆਨਕ ਤਰੀਕੇ ਨਾਲ, ਬੜੇ ਡੀਪਲੀ ਤਰੀਕੇ ਨਾਲ ਕੰਗ ਸਾਹਿਬ ਵੱਲੋਂ ਸਮਝਾਇਆ ਜਾਂਦਾ ਗਾ, ਟ੍ਰੇਨਿੰਗ ਦਿੱਤੀ ਜਾਂਦੀ ਹੈਗੀ।
ਜੀ।
ਟ੍ਰੇਨਿੰਗ ਲੈਣ ਆਏ ਦੂਰੋਂ ਦੂਰੋਂ ਜਿਹੜੇ ਨੌਜਵਾਨ ਨੇਗੇ ਜਾਂ ਔਰਤਾਂ ਨੇਗੀਆਂ, ਬਿਲਕੁਲ ਸੰਤੁਸ਼ਟ ਹੋ ਕੇ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਆਪਦੇ ਵੱਲੋਂ ਬੈਸਟ ਪ੍ਰੋਵਾਈਡ ਕਰਦੇ ਆ ਸਹੂਲਤ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਖਾਸ ਕਰ ਮੇਰੀਆਂ ਭੈਣਾਂ ਨੂੰ ਜਿਹੜੀ ਸਾਡੇ ਕੋਲ ਆਉਂਦੇ ਆ ਟ੍ਰੇਨਿੰਗ ਲੈਣ ਵਾਸਤੇ।
ਹੂੰ
ਤੇ ਹੁਣ ਸਾਡੇ ਫਾਰਮ 'ਤੇ, Kang goat farm 'ਤੇ ਨੌਵਾਂ ਬੈਚ ਲੱਗ ਰਿਹਾ ਟ੍ਰੇਨਿੰਗ ਦਾ। ਤੇ ਐਤਕੀ ਵੀ ਮੈਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀ ਵੱਧ ਤੋਂ ਵੱਧ ਲੇਡੀਜ਼ ਨੇ ਪਾਰਟੀਸਪੇਟ ਕੀਤਾ, ਬੜੀ ਦੂਰੋਂ ਦੂਰੋਂ ਆਈਆਂ ਆਪਣਾ ਟਾਈਮ ਕੱਢ ਕੇ ਟ੍ਰੇਨਿੰਗ ਦਾ ਹਿੱਸਾ ਬਣਨ ਵਾਸਤੇ। ਸੋ ਮੈਨੂੰ ਬੜੀ ਖੁਸ਼ੀ ਮਿਲੀ। ਦੇਖੋ, ਇਹ ਨੌਵਾਂ ਬੈਚ ਲੱਗ ਰਿਹਾ, ਘੱਟੋ ਘੱਟ ਮੈਨੂੰ ਲੱਗਦਾ ਹੈ ਵੀ ਫਿਫਟੀ ਪਲੱਸ ਲੇਡੀਜ਼ ਸਾਡੇ ਤੋਂ ਟ੍ਰੇਨਿੰਗ ਲੈ ਕੇ ਜਾ ਚੁੱਕੀਆਂ ਨੇ ਔਰ ਜਾ ਕੇ ਆਪਣਾ ਕੰਮ ਸਟਾਰਟ ਕਰ ਚੁੱਕੀਆਂ। ਅੱਜ ਵੀ ਸਾਨੂੰ ਕਾਲਸ ਆਉਂਦੀਆਂ, ਦੱਸਦੇ ਹੈ ਵੀ ਮੈਂ ਇੰਨੀਆਂ ਬੱਕਰੀਆਂ ਰੱਖੀਆਂ ਅਤੇ ਮੈਂ ਇੰਨੀ ਬੱਕਰੀਆਂ ਤੋਂ ਸਟਾਰਟ ਕੀਤਾ ਸੀ, ਅੱਜ ਮੇਰੇ ਕੋਲ ਇੰਨੀਆਂ ਬੱਕਰੀਆਂ ਹੋ ਗਈਆਂ।
ਹੂੰ
ਅਤੇ ਕੰਮ ਦੀ ਤਾਰੀਫ ਕਰਦੇ ਆ ਵੀ ਬਹੁਤ ਵਧੀਆ ਕੰਮ ਹੈਗਾ ਇਹ ਲੇਡੀਜ਼ ਵਾਸਤੇ, ਜਿਹੜੀ ਲੇਡੀਜ਼ ਘਰੇ ਰਹਿੰਦੀਆਂ, ਹਾਊਸ ਵਾਈਫ ਹੈ, ਬਾਹਰ ਨਹੀਂ ਜਾ ਸਕਦੇ, ਘਰ ਦੇ ਨਾਲ ਨਾਲ ਬੱਚਿਆਂ ਦੇ ਨਾਲ ਨਾਲ ਆਪਣਾ ਸਾਈਡ ਬਿਜ਼ਨਸ ਕਰਦੀਆਂ ਇਹ।
ਹੂੰ
ਸੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ।
ਮੈਡਮ, ਕੋਈ ਇਹੋ ਜਿਹਾ ਫੋਨ ਤਾਂ ਨਹੀਂ ਆਉਂਦਾ ਕਿ ਜਿੱਥੇ ਤੁਹਾਨੂੰ ਔਰਤਾਂ ਕਹਿਣ ਕਿ ਸਾਨੂੰ ਤਾਂ ਅਸੀਂ ਫਸ ਗਈਆਂ ਕੰਮ ਦੇ ਵਿੱਚ?
ਨਹੀਂ, ਦੇਖੋ, ਫਿਲਹਾਲ ਤਾਂ ਇੱਦਾਂ ਦਾ ਕੋਈ ਕਾਲਸ ਵਗੈਰਾ ਕਿਸੇ ਦੀ ਆਉਂਦੀ ਨਹੀਂ। ਐਪਰੀਸ਼ੀਏਟ ਹੀ ਕਰਦੇ ਆ ਸਰ ਦਾ ਖਾਸ ਕਰਕੇ, ਕਿਉਂਕਿ ਉਹਨਾਂ ਦਾ ਜਿਹੜਾ ਦੱਸਣ ਦਾ ਤਰੀਕਾ ਹੈ ਜਾਂ ਸਮਝਾਉਣ ਦਾ ਤਰੀਕਾ ਹੈ ਉਹ ਬੈਸਟ ਹੈ, ਛੇਤੀ ਸਮਝ ਆ ਜਾਂਦਾ।
ਹੂੰ ਹੂੰ
ਤਾਰੀਫ ਕਰਦੇ ਆ ਵੀ ਸਾਨੂੰ ਬਹੁਤ ਵਧੀਆ ਲੱਗਿਆ, Kang goat farm ਤੋਂ ਕਾਫੀ ਕੁਝ ਸਿੱਖ ਕੇ ਜਾਂਦੀਆਂ ਲੇਡੀਜ਼, ਅੱਗੇ ਗਾਈਡ ਕਰਦੀਆਂ। ਸੋ ਫਿਲਹਾਲ ਇੱਦਾਂ ਦਾ ਤਾਂ ਕੋਈ ਕਾਲਸ ਵਗੈਰਾ ਆਈਆਂ ਨਹੀਂ।
ਮੈਡਮ, ਜਿਵੇਂ ਦੇਖਿਆ ਜਾਵੇ ਪੰਜਾਬ ਦੇ ਜਿਹੜੇ ਨੌਜਵਾਨ ਨੇਗੇ, ਭਾਵੇਂ ਉਹ ਖੇਤੀ ਵੱਲ ਹੋਣ, ਖੇਤੀ ਦਾ ਕਿੱਤਾ ਕਰਦੇ ਨੇ, ਬੱਕਰੀ ਪਾਲਕ ਵਾਲੇ ਪਾਸੇ ਨੇਗੇ, ਮੁਰਗੀ ਫਾਰਮਿੰਗ ਵਾਲੇ ਪਾਸੇ ਨੇ, ਜਾਂ ਕੋਈ ਵੀ ਕਿੱਤਾ ਗਾ, ਮਿਹਨਤੀ ਨੇ, ਪਰ ਨਾਲ ਨਾਲ ਦੇਖਿਆ ਜਾਵੇ ਔਰਤਾਂ ਘੱਟ ਨਹੀਂ, ਔਰਤਾਂ ਦਾ ਪੂਰਾ ਯੋਗਦਾਨ ਹੁੰਦਾ ਕਿਸੇ ਵੀ ਕੰਮ ਨੂੰ ਲੈ ਕੇ ਹੋਵੇ।
ਜੀ। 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 ਜੀ।
ਬੱਕਰੀ ਪਾਲਣ ਵਾਲੇ ਕਿੱਤੇ ਦੇ ਵਿੱਚ ਔਰਤਾਂ ਕਿਸ ਤਰ੍ਹਾਂ ਰੋਲ ਅਦਾ ਕਰ ਸਕਦੀਆਂ ਨੇ, ਕਿਸ ਤਰ੍ਹਾਂ ਮਤਲਬ ਕਿ ਉਹਨਾਂ ਦੀ ਸਾਂਭ ਸੰਭਾਲ ਨੂੰ ਲੈ ਕੇ ਕਿਸ ਤਰ੍ਹਾਂ ਯੋਗਦਾਨ ਪਾ ਸਕਦੀਆਂ ਨੇ?
ਦੇਖੋ, ਬੜਾ ਵਧੀਆ ਤੁਸੀਂ ਕੁਐਸਚਨ ਪੁੱਟ ਕੀਤਾ। ਦੇਖੋ, ਅੱਜ ਦੀ ਜਿਹੜੀ ਜਨਰੇਸ਼ਨ ਹੈ ਜਾਂ ਸਾਡਾ ਸਮਾਜ ਹੈ, ਔਰਤ ਨੂੰ ਕਿਸੇ ਵੀ ਕੰਮ 'ਚ ਘੱਟ ਨਹੀਂ ਸਮਝਦੇ, ਠੀਕ ਹੈ, ਬਰਾਬਰ ਦਾ ਮਤਲਬ ਮੈਨੂੰ ਲੱਗਦਾ ਵੀ ਦਰਜਾ ਦਿੱਤਾ ਜਾਂਦਾ ਹੈ।
ਹੂੰ ਮੈਡਮ, ਅਕਸਰ ਦੇਖਿਆ ਜਾਂਦਾ ਕਿ ਪੰਜਾਬ ਦੇ ਨੌਜਵਾਨ ਨੇ, ਭਾਵੇਂ ਉਹ ਖੇਤੀ ਨਾਲ ਜੁੜੇ ਨੇ, ਬੱਕਰੀ ਫਾਰਮ ਵਾਲੇ ਪਾਸੇ ਜੁੜ ਰਹੇ ਨੇ, ਜਾਂ ਕੋਈ ਵੀ ਹੋਰ ਕਿੱਤਾ ਹੈਗਾ, ਮਿਹਨਤੀ ਨੇ, ਪਰ ਨਾਲ ਨਾਲ ਦੇਖਿਆ ਜਾਵੇ ਔਰਤਾਂ ਵੀ ਘੱਟ ਨਹੀਂ ਹੈਗੀਆਂ। ਬੱਕਰੀ ਫਾਰਮਿੰਗ ਦੇ ਵਿੱਚ ਔਰਤਾਂ ਕਿਸ ਤਰ੍ਹਾਂ ਯੋਗਦਾਨ ਪਾ ਸਕਦੀਆਂ ਨੇ?
ਦੇਖੋ, ਬੜਾ ਵਧੀਆ ਕੁਐਸਚਨ ਤੁਸੀਂ ਪੁੱਛਿਆ।
Bakri farm ਦਾ ਕੰਮ ਵੱਡੇ ਜਾਨਵਰਾਂ ਨਾਲੋਂ ਬਹੁਤ ਘੱਟ ਹੈ, ਮਿਹਨਤ ਦਾ ਕੰਮ ਬਹੁਤ ਘੱਟ ਹੈ।
ਹੂੰ
ਜਿਵੇਂ ਹੁਣ ਆਪਾਂ ਦੇਖਦੇ ਹਾਂ ਮੱਝਾਂ ਗਾਇਆਂ ਰੱਖਦੇ ਆ, ਹੈ ਨਾ, ਇੰਨਾ ਵੱਡਾ ਜਾਨਵਰ ਹੈ, ਉਹਦੀ ਸਾਂਭ ਸੰਭਾਲ ਕਰਨੀ ਵੀ ਬੜੀ ਔਖੀ ਹੈ, ਅਤੇ ਦੁੱਧ ਚੋਣਾ ਅਤੇ ਉਹਨਾਂ ਦਾ ਗੋਹਾ ਕੂੜਾ ਇਕੱਠਾ ਕਰਨਾ, ਹੈ ਨਾ, ਉਹਦੇ ਮੁਕਾਬਲੇ ਜੇ ਦੇਖਿਆ ਜਾਵੇ ਇਹ ਕੰਮ ਕੁਛ ਵੀ ਨਹੀਂ ਹੈ।
ਹੂੰ ਹੂੰ
ਜਿਹੜੀ ਲੇਡੀਜ਼ ਹਾਊਸ ਵਾਈਫ ਹੈ, ਸਾਈਡ ਬਾਏ ਅਗਰ ਤੁਸੀਂ ਤੁਹਾਡੇ ਕੋਲ ਵਧੀਆ ਥਾਂ ਹੈਗੀ ਹੈ ਬੱਕਰੀਆਂ ਰੱਖਣ ਵਾਸਤੇ, ਸਾਈਡ ਬਾਏ ਤੁਸੀਂ ਇਹ ਆਪਣਾ ਬਿਜ਼ਨਸ ਕਰ ਸਕਦੇ ਹੋ। ਇਹਦੇ ਵਿੱਚ ਆਪਣਾ ਇੰਨਾ ਯੋਗਦਾਨ ਦੇਣ ਦੀ ਲੋੜ ਨਹੀਂ ਹੈ।
ਹੂੰ
ਘਰੇ ਬੈਠ ਕੇ ਤੁਸੀਂ ਆਪਣੇ ਘਰ ਦੇ ਕੰਮਾਂ ਦੇ ਨਾਲ ਨਾਲ ਇਹ ਕੰਮ ਸ਼ੁਰੂ ਕਰ ਸਕਦੇ ਹੋ। ਹੁਣ ਤੁਸੀਂ ਅੱਜ ਸਾਡੀ ਟ੍ਰੇਨਿੰਗ ਦੇ ਵਿੱਚ ਦੇਖੋਗੇ, ਮੈਂ ਦੇਖ ਰਹੀ ਹਾਂ ਨਿਊ ਮੈਰਿਡ ਕਪਲ ਆਈ ਆਏ ਹੈ, ਠੀਕ ਹੈ, ਜਿਹਦੀ ਏਜ ਹੋਣੀ ਹੈ ਵੀ ਬਾਈ ਤੇਈ ਸਾਲ ਦੀ ਕੁੜੀ ਹੋਣੀ ਹੈ, ਉਹ ਵੀ ਟ੍ਰੇਨਿੰਗ ਲੈਣ ਵਾਸਤੇ ਆਏ ਹੈ।
ਹੂੰ
ਉਹਨਾਂ ਨੇ ਵੀ ਸਾਡੇ ਵੀਡੀਓਜ਼ ਦੇਖੀਆਂ, ਵਾਚ ਕੀਤੀਆਂ, ਕਾਫੀ ਕੁਝ ਵੀਡੀਓਜ਼ ਦੇ ਵਿੱਚ ਸਿੱਖਣ ਨੂੰ ਮਿਲਿਆ, ਹੈ ਨਾ। ਸੋ ਮੈਂ ਤੁਹਾਨੂੰ ਇਹੀ ਕਹੂੰਗੀ, ਕੰਮ ਮਾੜਾ ਨਹੀਂ ਹੈ, ਕਰਿਓ ਸਿੱਖ ਕੇ। ਅਤੇ ਇਹ ਕੰਮ ਉਹਨਾਂ ਲੇਡੀਜ਼ ਲਈ ਬਹੁਤ ਅੱਛਾ ਹੈ ਜਿਹੜਾ ਜਿਹੜੀ ਲੇਡੀਜ਼ ਹਾਊਸ ਵਾਈਫ ਹੈ, ਬੱਚਿਆਂ ਦੀ ਸੰਭਾਲ, ਘਰਦਿਆਂ ਦੀ ਸੰਭਾਲ ਦੇ ਨਾਲ ਨਾਲ ਇਹ ਕੰਮ ਨੂੰ ਅਪਣਾ ਸਕਦੀ ਹੈ।
ਹੂੰ ਮਤਲਬ ਕਿ ਮੱਝਾਂ ਗਾਵਾਂ ਤੋਂ ਉਹਨਾਂ ਨਾਲ ਕੰਪੇਅਰ ਕਰਕੇ ਵੇਖਿਆ ਜਾਵੇ ਤਾਂ ਸੌਖਾ।
ਬਹੁਤ ਸੌਖਾ ਕਹਿ ਲਓ ਵੀ ਫਿਫਟੀ ਪਰਸੈਂਟ ਮੱਝਾਂ ਗਾਇਆਂ ਤੋਂ ਵੀ ਫਿਫਟੀ ਪਰਸੈਂਟ ਵਾਲਾ ਈਜ਼ੀ ਕੰਮ ਹੈ, ਈਜ਼ੀ ਵਰਕ ਹੈ ਹਾਊਸ ਵਾਈਫ ਵਾਸਤੇ।
ਹੂੰ
ਅਤੇ ਅੱਜ ਦੀ ਯੰਗ ਜਨਰੇਸ਼ਨ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ, ਕਿਸੇ ਵੀ ਵਾਸਤੇ ਸਿਰਫ ਮਿਹਨਤ ਹੀ ਹੋਣਾ ਚਾਹੀਦਾ ਬੰਦਾ, ਅਤੇ ਕੰਮ ਕੋਈ ਮਾੜਾ ਨਹੀਂ ਹੈ।
ਹੂੰ
ਅਤੇ ਖਾਸ ਕਰ ਇਹ ਬੱਕਰੀਆਂ ਵਾਲਾ ਕੰਮ ਤਾਂ ਮੈਨੂੰ ਲੱਗਦਾ ਨਹੀਂ ਕੋਈ ਮਾੜਾ, ਜੇ ਮੈਂ ਕਰ ਸਕਦੀ, ਮੇਰੀ ਜਨਰੇਸ਼ਨ ਦੇ ਤਾਂ ਹਰ ਕੋਈ ਕਰ ਹੀ ਸਕਦਾ।
ਹੂੰ ਬਿਲਕੁਲ।
ਜੀ
ਮੈਡਮ, ਪ੍ਰੈਕਟੀਕਲ ਬਾਰੇ ਕੀ ਵਿਚਾਰ ਨੇ? ਕਿਉਂਕਿ ਜ਼ਿਆਦਾਤਰ ਵੇਖਦੇ ਆਂਗੇ ਜਿਹੜੇ ਫਾਰਮ ਨੇਗੇ ਆਨਲਾਈਨ ਟ੍ਰੇਨਿੰਗ ਵੀ ਦਿੰਦੇ ਨੇ,
ਜੀ
ਪਰ ਇੱਕ Kang goat farm ਆ ਜੋ ਕਿ ਪ੍ਰੈਕਟੀਕਲ ਟ੍ਰੇਨਿੰਗ ਦਿੰਦੇ ਨੇਗੇ।
ਜੀ।
ਕੀ ਲੱਗਦਾ, ਪ੍ਰੈਕਟੀਕਲ ਟ੍ਰੇਨਿੰਗ ਵੀ ਜ਼ਰੂਰੀ ਆ?
ਦੇਖੋ, ਓਬਵੀਅਸਲੀ ਮੈਂ ਕਹਿੰਦੀ ਹਾਂ ਸਿਰਫ ਬੱਕਰੀਆਂ ਦੇ ਕੰਮ ਵਾਸਤੇ ਪ੍ਰੈਕਟੀਕਲ ਟ੍ਰੇਨਿੰਗ ਜਾਂ ਮਤਲਬ ਵੀ ਉਹ ਜ਼ਰੂਰੀ ਨਹੀਂ ਹੈ। ਹਰ ਇੱਕ ਚੀਜ਼ ਲਈ ਔਨਲਾਈਨ ਟ੍ਰੇਨਿੰਗ ਜ਼ਰੂਰੀ ਨਹੀਂ ਹੈ। ਹਰ ਇੱਕ ਚੀਜ਼ ਲਈ, ਚਾਹੇ ਆਪਾਂ ਸਟੱਡੀ ਬੇਸ 'ਤੇ ਕਹਿ ਲਓ ਜਾਂ ਚਾਹੇ ਆਪਾਂ ਕੁਕਿੰਗ ਬੇਸ 'ਤੇ, ਜਦ ਤੱਕ ਆਪਾਂ ਕੋਈ ਵੀ ਕੰਮ ਆਪਣੇ ਹੱਥੀਂ ਨਹੀਂ ਨਾ ਕਰਦੇ, ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਕੀ ਘਾਟਾ ਕਰ ਰਹੇ ਹਾਂ ਜਾਂ ਕੀ ਸਾਡੇ ਤੋਂ ਗਲਤੀਆਂ ਹੋ ਰਹੀਆਂ।
ਹੂੰ
ਉਹ ਚੀਜ਼ ਬੰਦਾ ਸਿੱਖਦਾ ਨਹੀਂ ਹੈ ਜਦ ਤੱਕ ਆਪਣੇ ਹੱਥੀਂ ਕੰਮ ਕਰਕੇ ਪ੍ਰੈਕਟੀਕਲ ਥਿਊਰੀਜ਼ ਸਮਝ ਨਾ ਨਾ ਆਉਣ, ਉਦੋਂ ਤੱਕ ਬੰਦੇ ਨੂੰ ਸਮਝ ਨਹੀਂ ਲੱਗਦਾ ਵੀ ਮੈਂ ਜਿਸ ਫੀਲਡ 'ਤੇ ਜਾਂ ਜਿਹੜਾ ਕੰਮ ਮੈਂ ਕਰਨਾ ਉਹਦੇ ਵਿੱਚ ਮੈਂ ਕਿੱਥੇ ਸਟੈਂਡ ਕਰ ਰਿਹਾ, ਵੀ ਕੀ ਉਹ ਮੇਰੇ ਲਈ ਸਹੀ ਹੈ।
ਹੂੰ
ਦੇਖੋ, ਆਪਾਂ ਔਨਲਾਈਨ ਚੀਜ਼ਾਂ ਦੇਖਦੇ ਹਾਂ, ਹੁਣ ਆਪਾਂ ਕੋਈ ਵੀ ਪ੍ਰੋਡਕਟ ਲਾ ਲਓ, ਆਪਾਂ ਕੋਈ ਚੀਜ਼ ਬਾਏ ਕਰਦੇ ਹਾਂ, ਆਪਾਂ ਨੂੰ ਜਦੋਂ ਆਪਾਂ ਦੇਖਦੇ ਹਾਂ ਆਪਾਂ ਨੂੰ ਬੜੀ ਵਧੀਆ ਲੱਗਦੀ ਹੈ ਚੀਜ਼ ਵੀ ਹਾਏ ਕਿੰਨੀ ਸੋਹਣੀ ਹੈ।
ਹੂੰ
ਜਦ ਤੱਕ ਉਹ ਆਪਣੇ ਕੋਲ ਆਪਣੇ ਹੱਥੀਂ ਹੱਥੀਂ ਚੀਜ਼ ਨਾ ਆ ਜਾਵੇ, ਆਪਾਂ ਨੂੰ ਪਤਾ ਨਹੀਂ ਲੱਗਦਾ ਉਹਦੀ ਕੁਆਲਿਟੀ ਕਿਹੋ ਜਿਹੀ ਹੈ, ਉਹਦਾ ਸਾਈਜ਼ ਕਿਵੇਂ ਦਾ ਹੈ ਨਾ।
ਹੂੰ
ਉਸੇ ਤਰੀਕੇ ਨਾਲ ਇਹ ਕੰਮ ਹੈ, ਆਨਲਾਈਨ ਟ੍ਰੇਨਿੰਗ ਦੇ ਰਹੇ ਆ ਲੋਕੀ, ਜਦ ਤੱਕ ਆਪਾਂ ਆਪਣੇ ਹੱਥੀਂ ਕੰਮ ਨਹੀਂ ਕਰਦੇ ਹੈਗੇ, ਜਦ ਤੱਕ ਆਪਾਂ ਇਹਦੇ ਵਿੱਚ ਨਹੀਂ ਵੜਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਗਲਤੀਆਂ ਨਹੀਂ ਕਰਦੇ, ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਸੋ ਮੈਂ ਕਹਿਣਾ ਚਾਹੂੰਗੀ ਵੀ ਦੇਖੋ, ਅਸੀਂ ਹੁਣ ਤੇ ਦੇਖੋ ਜਦੋਂ ਅਸੀਂ ਮਤਲਬ ਵੀ ਆਹ ਟ੍ਰੇਨਿੰਗ ਸਟਾਰਟ ਕੀਤੀ ਸੀ, ਜਿਵੇਂ ਹੁਣ ਤੁਹਾਨੂੰ ਪਤਾ ਹੈ ਵੀ ਨੌਵਾਂ ਬੈਚ ਲੱਗ ਰਿਹਾ Kang goat farm 'ਚ, ਤੁਸੀਂ ਦੇਖਿਆ ਹੋਣੀ ਸਾਡੀ ਗੈਦਰਿੰਗ ਕਿੰਨੀ ਜ਼ਿਆਦਾ ਹੈ, ਹਨਾ।
ਹੂੰ ਹੂੰ
ਇੰਨੀ ਗੈਦਰਿੰਗ ਦੇ ਵਿੱਚ ਨਾ ਤਾਂ ਪ੍ਰੈਕਟੀਕਲ ਹੁੰਦਾ, ਨਾ ਉਹਨਾਂ ਨੂੰ ਥਿਊਰੀਜ਼ ਕਰਕੇ ਐਕਸਪਲੇਨ ਕਰ ਸਕਦੇ ਆ। ਇੰਨੇ ਮੈਂਬਰਾਂ ਨੂੰ ਤੁਹਾਨੂੰ ਪਤਾ ਅਸੀਂ ਬੱਕਰੀਆਂ ਦੇ ਬਾੜੇ ਦੇ ਵਿੱਚ ਨਹੀਂ ਲੈ ਕੇ ਜਾ ਸਕਦੇ ਕਿਉਂਕਿ ਜਾਨਵਰ ਡਰਦਾ ਤੇ ਕੱਲੇ ਕੱਲੇ ਬੰਦੇ ਨੂੰ ਹੁਣ ਸੌ ਡੇਢ ਸੌ ਬੰਦੇ ਨੂੰ ਕੱਲੇ ਕੱਲੇ ਬੰਦੇ ਦੇ ਹੱਥੋਂ ਪ੍ਰੈਕਟੀਕਲ ਕਰਾਈਏ, ਉਹ ਵੀ as a waste of time ਹੈ।
ਹੂੰ ਹੂੰ ਹੂੰ
ਸੋ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ Kang goat farm ਤੇ ਇੱਕ ਨਵਾਂ ਸੋਲਿਊਸ਼ਨ ਕੱਢਿਆ। ਜਿਹੜੇ ਮੇਰੇ ਵੀਰ ਤੇ ਮੇਰੇ ਭੈਣਾਂ ਇਹ ਕੰਮ ਨੂੰ ਮਤਲਬ ਵੀ ਸਿੱਖਣਾ ਚਾਹੁੰਦੇ ਆ ਆਪਣੇ ਹੱਥੀਂ ਕਰਕੇ, ਉਸ ਵਾਸਤੇ ਅਸੀਂ ਉਸ ਚੀਜ਼ ਦਾ ਨਾਂ ਰੱਖਿਆ ਪ੍ਰੈਕਟੀਕਲ ਟ੍ਰੇਨਿੰਗ, ਪਰਸਨਲ ਟ੍ਰੇਨਿੰਗ।
ਹੂੰ
ਆ ਕੇ ਸਾਡੇ ਫਾਰਮ ਤੇ ਪ੍ਰੈਕਟੀਕਲ ਟ੍ਰੇਨਿੰਗ ਲੈ ਸਕਦਾ, ਆਪਣੇ ਹੱਥੀਂ ਕੰਮ ਕਰਕੇ ਕੰਮ ਸਿੱਖ ਸਕਦਾ। ਸੋ ਉਹ ਚੀਜ਼ ਨੂੰ ਅਸੀਂ ਸਟਾਰਟ ਕਰਨ ਜਾ ਰਹੇ ਆਪਣੇ ਫਾਰਮ ਤੇ, Kang goat farm ਤੇ।
ਹੂੰ ਮੈਡਮ, ਅਕਸਰ ਦੇਖਿਆ ਜਾਂਦਾ ਕਿ Kang goat farm ਤੇ ਇੱਕ ਤਰ੍ਹਾਂ ਦਾ ਕਹਿ ਲਈਏ ਕਿ ਮੇਲਾ ਹੀ ਲੱਗਿਆ ਰਹਿੰਦਾ, ਹਰ ਮਹੀਨੇ ਲੱਗਦਾ।
ਜੀ ਜੀ।
ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਪੰਜਾਬ ਦੀਆਂ ਔਰਤਾਂ ਵੀ ਟ੍ਰੇਨਿੰਗ ਲੈਣ ਆਉਂਦੀਆਂ ਨੇ। ਪਰ ਗੱਲ ਇਹ ਆ ਕਿ ਕੱਲਾ Kang goat farm ਦੀ ਟ੍ਰੇਨਿੰਗ ਲੈਣ ਕਿਉਂ ਆਉਣ? ਅਜਿਹੀ ਕਿਹੜੀ ਖਾਸੀਅਤ ਆ?
ਤੁਹਾਨੂੰ ਮੈਂ ਦੱਸਦਾ, ਅੱਜ ਸਾਡੇ ਟ੍ਰੇਨਿੰਗ ਦੇ ਵਿੱਚ ਕੁਝ ਮੈਂਬਰ ਉਹ ਆਏ ਹੈ ਜਿਨ੍ਹਾਂ ਨੇ ਆਲਰੇਡੀ ਟ੍ਰੇਨਿੰਗ ਲੱਤੀ ਹੋਈ ਹੈ ਸਰਕਾਰੀ ਫਾਰਮ ਤੋਂ, ਹਨਾ।
ਹੂੰ
ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਡੇ ਵਿੱਚ ਕੋਈ ਮਤਲਬ ਵੀ ਇਹੋ ਜਿਹਾ ਬੰਦਾ ਹੈ ਜਿਹਨੇ ਵੀ ਪਹਿਲਾਂ ਟ੍ਰੇਨਿੰਗ ਲਿੱਤੀ ਹੋਈ? ਉਹਦੇ ਵਿੱਚ ਪੰਜ ਛੇ ਮੈਂਬਰਾਂ ਨੇ ਹੱਥ ਖੜਾ ਕੀਤਾ ਸੀ ਤੇ ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਨੂੰ ਉਸ ਟ੍ਰੇਨਿੰਗ ਦੇ ਵਿੱਚੋਂ ਤੇ ਇਸ ਟ੍ਰੇਨਿੰਗ ਦੇ ਵਿੱਚ ਕੀ ਫਰਕ ਲੱਗਿਆ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸਾਰੇ ਜਣੇ ਸਾਡੇ ਕੋਲ ਆਓ, ਸਾਡੇ ਫਾਰਮ ਤੇ ਟ੍ਰੇਨਿੰਗ ਲੈ ਕੇ ਜਾਓ, ਸਾਡੇ ਹੀ ਫਾਰਮ ਤੋਂ ਟ੍ਰੇਨਿੰਗ ਲੈ ਕੇ ਜਾਓ।
ਹੂੰ
ਅਸੀਂ ਉਹਨਾਂ ਨੂੰ ਪਹਿਲਾਂ ਇਹ ਵਿਸ਼ਵਾਸ ਦਿਲਾਉਂਦੇ ਹਾਂ ਵੀ ਤੁਸੀਂ ਐਜ਼ ਅ ਕੰਪੇਅਰ ਕਰੋ ਅਦਰਸ ਫਾਰਮਸ ਨਾਲ ਵੀ ਉੱਥੇ ਦੀ ਸਹੂਲਤ ਤੇ ਇੱਥੇ ਦੀ ਸਹੂਲਤ ਦੇ ਵਿੱਚ ਕੀ ਫਰਕ ਹੈ। ਦੇਖੋ, ਜ਼ਰੂਰੀ ਨਹੀਂ ਹੈ ਵੀ ਹਰ ਇੱਕ ਚੀਜ਼ 'ਚ ਸਹੂਲਤ ਹੀ ਮੈਟਰ ਕਰਦੀ ਹੈ।
ਹੂੰ
ਜਿਸ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ, ਉਹ ਟ੍ਰੇਨਿੰਗ ਬੈਸਟ ਹੁੰਦੀ ਹੈ।
ਹੂੰ
ਅਸੀਂ ਦੇਖੋ, ਅਸੀਂ ਕਿਤਾਬੀ ਚੀਜ਼ਾਂ ਪੜ੍ਹ ਕੇ ਨਹੀਂ ਤੁਹਾਨੂੰ ਐਕਸ ਦੱਸਦੇ ਹੁੰਦੇ ਟ੍ਰੇਨਿੰਗ ਦੇ ਵਿੱਚ, ਅਸੀਂ ਉਹ ਚੀਜ਼ਾਂ ਤੁਹਾਨੂੰ ਦੱਸਦੇ ਜੋ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਉਹ ਤੁਹਾਨੂੰ ਐਕਸਪਲੇਨ ਕਰਦੇ ਵੀ ਤੁਸੀਂ ਉਹ ਗਲਤੀ ਨਾ ਕਰੋ। ਅਸੀਂ ਰਿਐਲਿਟੀ ਦੱਸਦੇ ਹਾਂ ਲਾਈਫ ਦੀ, ਫਾਰਮ ਦੀ, ਆਪਣੇ ਬੱਕਰੀ ਫਾਰਮ ਜਿਹੜੇ ਵੀ ਮੇਰੇ ਵੀਰ ਭੈਣ ਕਰਨਾ ਚਾਹੁੰਦੇ ਉਹਨਾਂ ਦੀ ਰਿਐਲਿਟੀ ਦੱਸਦੇ ਹਾਂ। ਅਸੀਂ ਐਵੇਂ ਸ਼ੋਸ਼ੇਬਾਜ਼ੀ ਹਵਾ ਦੇ ਵਿੱਚ ਗੱਲਾਂ ਨਹੀਂ ਕਰਦੇ ਵੀ ਹਾਂ ਵੀ ਵੀ ਵੀਡੀਓ ਦੇ ਵਿੱਚ ਹਵਾ ਨਹੀਂ ਕਰਦੇ ਹੈਗੇ ਵੀ ਅਸੀਂ ਆਹ ਕਰਤਾ, ਐਵੇਂ ਕਰ ਦਾਂਗੇ, ਉਵੇਂ ਕਰ ਦਾਂਗੇ। ਅਸੀਂ ਜੋ ਰਿਐਲਿਟੀ ਹੈ ਸਾਡੇ ਫਾਰਮ ਦੀ, ਅਸੀਂ ਉਹੀ ਸ਼ੇਅਰ ਕਰਦੇ ਹਾਂ ਆਪਣੇ ਮੈਂਬਰਸ ਨਾਲ ਤਾਂ ਕਿ ਉਹਨੂੰ ਕੋਈ ਦਿੱਕਤ ਨਾ ਆਵੇ ਜੀ।
ਦੇਖੋ, ਕੋ- ਕਿਸੇ ਵੀ ਫਾਰਮ ਦੇ ਵਿੱਚ ਤੁਸੀਂ ਦੇਖਿਆ ਹੋ ਹੋਵੇਗਾ ਵੀ ਕਿਸੇ ਨੇ ਟੈਕਸੀ ਪ੍ਰੋਵਾਈਡ ਨਹੀਂ ਕੀਤੀ।
ਹੂੰ
ਇਕਲੌਤਾ ਸਾਡਾ Kang goat farm ਹੈ, ਜਿਹੜੇ ਵੀ ਮੈਂਬਰ ਸਾਡੇ ਦੂਰੋਂ ਦੂਰੋਂ ਆਉਂਦੇ ਆ, ਸਾਡੇ ਫਾਰਮ ਦੇ ਵਿੱਚ ਪਾਰਟਿਸਿਪੇਟ ਕਰਦੇ ਆ ਟ੍ਰੇਨਿੰਗ ਦੇ ਵਿੱਚ, ਅਸੀਂ ਉਹਨਾਂ ਨੂੰ ਸਪੈਸ਼ਲੀ ਖਾਸ ਕਰ ਲੇਡੀਜ਼ ਵਾਸਤੇ ਬੈਸਟ ਸਹੂਲਤ ਪ੍ਰੋਵਾਈਡ ਕੀਤੀ ਹੋਈ ਹੈ ਵੀ ਬੱਸ ਸਟੈਂਡ ਤੋਂ ਟੈਕਸੀ, ਉੱਥੇ ਮੈਂਬਰ ਉਤਰ ਜਾਣ, ਉੱਥੋਂ ਦੀ ਟੈਕਸੀ ਲੈ ਕੇ ਸਾਡੇ ਫਾਰਮ ਤੇ ਆਉਂਦੇ ਆ। ਫਾਰਮ ਤੋਂ ਆ ਕੇ ਟ੍ਰੇਨਿੰਗ ਲੈ ਕੇ ਟਾਈਮ ਸਿਰ ਉਹਨਾਂ ਨੂੰ ਸੇਫਲੀ ਹੋਟਲ ਤੇ ਪਹੁੰਚਾਉਂਦੇ ਆ।
ਹੂੰ
ਦੇਖੋ, ਅਸੀਂ ਆਪਣੇ ਫਾਰਮ ਦੇ ਵਿੱਚ ਜਿਹੜੇ ਵੀ ਮੇਰੇ ਵੀਰ ਜਾਂ ਭੈਣ ਟ੍ਰੇਨਿੰਗ ਲੈਣ ਆਉਂਦੇ ਆ, ਅਸੀਂ ਰਿਐਲਿਟੀ ਦੱਸਦੇ ਹਾਂ ਤੇ ਪ੍ਰੈਕਟੀਕਲ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਹਨਾਂ ਦੇ ਹੱਥੀਂ ਕੰਮ ਕਰਵਾਉਂਦੇ ਹਾਂ, ਹਨਾ। ਉਹ ਕੋਈ ਵੀ ਤੁਹਾਨੂੰ ਕਹਿ ਲਓ ਵੀ ਕਿਤੇ ਵੀ ਹੋਰ ਟ੍ਰੇਨਿੰਗ ਸੈਂਟਰ ਦੇ ਵਿੱਚ ਪ੍ਰੈਕਟੀਕਲਸ ਨਹੀਂ ਹੁੰਦੀਆਂ, ਸਿਰਫ ਬੋਲ ਕੇ ਦੱਸਿਆ ਜਾਂਦਾ ਵੀ ਆਹ ਐਵੇਂ ਇੰਜੈਕਸ਼ਨ ਹੈ, ਤੁਸੀਂ ਐਦਾਂ ਇੰਜੈਕਸ਼ਨ ਲਾਉਣਾ ਬੱਕਰੇ ਨੂੰ, ਐਵੇਂ ਡੀਵਾਰਮਿੰਗ ਕਰਨੀ ਹੈ, ਇੱਦਾਂ ਦੀ ਮੈਡੀਸਨ ਦੇਣੀ ਹੈ।
ਹੂੰ ਹੂੰ
ਅਸੀਂ ਇਕੱਲੀ ਇਕੱਲੀ ਚੀਜ਼ ਐਕਸਪਲੇਨ ਕਰਦੇ ਹਾਂ ਉਹਨਾਂ ਨੂੰ ਤਾਂ ਕਿ ਉਹਨਾਂ ਦੇ ਸਮਝ ਲੱਗ ਜੇ ਤੇ ਉਹ ਆਪਣੇ ਹੱਥੀਂ ਕੰਮ ਕਰ ਸਕਣ।
ਹੂੰ
ਸੋ ਇਹ ਫਰਕ ਹੈ ਪ੍ਰੈ- ਸਾਡੇ ਫਾਰਮ ਤੇ ਅਦਰ ਫਾਰਮਸ ਦੇ ਵਿੱਚ। ਦੇਖੋ, ਟ੍ਰੇਨਿੰਗ ਤਾਂ ਹੁੰਦੀ ਹੈ ਦੋ ਦਿਨ ਦੀ ਸਾਡੇ ਫਾਰਮ ਤੇ, ਹੈ ਨਾ, ਪਰ ਅਸੀਂ ਐਦਾਂ ਨਹੀਂ ਕਰਦੇ ਵੀ ਦੋ ਡ- ਦਿਨ ਟ੍ਰੇਨਿੰਗ, ਜਿਹੜੇ ਸਾਡੇ ਟ੍ਰੇਨਿੰਗ ਮੈਂਬਰ ਹੈ ਦੋ ਦਿਨ ਟ੍ਰੇਨਿੰਗ ਲੈ ਕੇ ਜਾ ਚੁੱਕੇ ਤੇ ਮੁੜ ਕੇ ਉਹਨਾਂ ਦੀ ਕਾਲਸ ਨਹੀਂ ਅਟੈਂਡ ਕਰਨੀਆਂ, ਉਹਨਾਂ ਨੂੰ ਗਾਈਡ ਨਹੀਂ ਕਰਨਾ, ਹੈ ਨਾ।
ਹੂੰ
ਸੋ ਐਦਾਂ ਦਾ ਕੋਈ ਸਿਸਟਮ ਨਹੀਂ ਹੈ। ਅਸੀਂ ਕਹਿੰਦੇ ਹਾਂ ਵੀ ਜਿਹੜੇ ਮੈਂਬਰ ਸਾਡੇ ਨਾਲ ਜੁੜ ਗਏ, ਐਜ਼ ਅ ਫੈਮਿਲੀ ਮੈਂਬਰ ਬਣ ਗਏ, ਸਾਡਾ ਇੱਕ ਗਰੁੱਪ ਤਿਆਰ ਹੋ ਗਿਆ, ਸੋ ਅਸੀਂ ਉਦੋਂ ਤੱਕ ਉਹਨਾਂ ਦੀ ਹੈਲਪ ਕਰਦੇ ਹਾਂ ਜਦੋਂ ਤੱਕ ਉਹ ਆਪਣੇ ਹੱਥੀਂ ਕੰਮ ਕਰਕੇ ਆਪਣਾ ਫਾਰਮ ਸਟਾਰਟ ਨਾ ਕਰ ਲੈਣ, ਜਦੋਂ ਤੱਕ ਉਹਨਾਂ ਨੂੰ ਸਮਝ ਨਹੀਂ ਲੱਗਦੀ। ਅਸੀਂ ਤੁਸੀਂ ਦੇਖਿਆ ਹੋਏਗਾ ਹਰ ਇੱਕ ਵੀਡੀਓ ਦੇ ਵਿੱਚ ਸਰ ਕਹਿੰਦੇ ਆ ਵੀ ਜਿਹੜੇ ਵੀ ਮੈਂਬਰ ਸਾਡੇ ਗਰੁੱਪ ਮੈਂਬਰ ਹੈ ਜਾਂ ਜਿਹੜੇ ਸਾਡੇ ਇੱਥੋਂ ਦੀ ਟ੍ਰੇਨਿੰਗ ਲੈ ਚੁੱਕੇ ਆ, ਹਨਾ, ਉਹ ਐਨੀ ਟਾਈਮ ਜਦੋਂ ਵੀ ਉਹਨਾਂ ਨੂੰ ਕੋਈ ਦਿੱਕਤ ਆਵੇ, ਉਹਨਾਂ ਦੀ ਬੱਕਰੀ ਸੂਣ ਲੱਗੀ ਹੈ, ਕੋਈ ਬਿਮਾਰੀ ਹੋਵੇ, ਐਨੀ ਟਾਈਮ ਕਾਲ ਕਰ ਸਕਦਾ ਤੇ ਉਹ ਕਰਦੇ ਵੀ ਹੈ। ਮੈਂਬਰ ਕਾਲਸ ਕਰਕੇ ਉਹਨਾਂ ਨੂੰ ਸਹੀ ਗਾਈਡ ਕਰਦੇ ਆ। ਕਈ ਵਾਰੀ ਵੀ ਜਾਨਵਰ ਢਿੱਲਾ ਹੁੰਦਾ, ਕੁਛ ਹੁੰਦਾ, ਅੱਧੀ ਰਾਤ ਨੂੰ ਕਾਲ ਕਰ ਦਿੰਦੇ ਆ, ਫਿਰ ਅਸੀਂ ਉਹਨਾਂ ਦੀ ਮਦਦ ਕਰਦੇ ਆ।
ਹੂੰ
ਉਹਨਾਂ ਨੂੰ ਇਹ ਨਹੀਂ ਵੀ ਹਾਂ ਵੀ ਟ੍ਰੇਨਿੰਗ ਲੈ ਕੇ ਚਲੇ ਗਏ ਤਾਂ ਮੁੜ ਕੇ ਫੋਨ ਨਹੀਂ ਚੱਕਣਾ ਜਾਂ ਉਹਨਾਂ ਨਾਲ ਗੱਲ ਨਹੀਂ ਕਰਨੀ। ਸੋ ਅਸੀਂ ਉਦੋਂ ਤੱਕ ਉਹਨਾਂ ਦਾ ਸਾਥ ਦਿੰਦੇ ਹਾਂ ਜਦੋਂ ਤੱਕ ਉਹ ਆਪਣਾ ਪ੍ਰੋਪਰ ਕੰਮ ਸਿੱਖ ਨਾ ਜਾਣ ਜਾਂ ਜਦ ਤੱਕ ਪ੍ਰੋਪਰ ਸਾਡੇ ਤੋਂ ਟ੍ਰੇਨਿੰਗ ਨੌਲੇਜ ਲੈ ਕੇ ਨਾ ਚ- ਚਲੇ ਜਾਣ, ਉਦੋਂ ਤੱਕ ਅਸੀਂ ਉਹਨਾਂ ਨੂੰ ਉਹਨਾਂ ਤੋਂ ਸਹੂਲਤ ਪ੍ਰੋਵਾਈਡ ਕਰਦੇ ਰਹਿੰਦੇ ਹਾਂ।
ਹੂੰ
ਸੋ ਇਹ ਫਰਕ ਹੈ।
Kang goat farm ਤੇ ਬੱਕਰੀਆਂ ਤਾਂ ਹੈਗੀਆਂ,
ਹਾਂਜੀ
ਪਰ ਨਾਲ ਭੇਡਾਂ ਵੀ ਰੱਖੀਆਂ ਹੋਈਆਂ ਨੇ।
ਜੀ।
ਬੱਕਰੀਆਂ ਤੋਂ ਪਹਿਲਾਂ ਭੇਡਾਂ ਲਿਆਂਦੀਆਂ ਤੁਸੀਂ ਕਿ ਬੱਕਰੀਆਂ ਲਿਆਂਦੀਆਂ ਨੇਗੀਆਂ?
ਨਹੀਂ, ਪਹਿਲਾਂ ਅਸੀਂ ਬੱਕਰੀਆਂ ਤੇ ਕੰਮ ਸਟਾਰਟ ਕੀਤਾ ਸੀ।
ਹੂੰ
ਜਿਵੇਂ ਜਿਵੇਂ ਅਸੀਂ ਬੱਕਰੀਆਂ ਦੇ ਕੰਮ ਦੇ ਵਿੱਚ ਡੀਪ ਵੜਦੇ ਗਏ, ਸਾਨੂੰ ਪਤਾ ਲੱਗਿਆ ਵੀ ਬੱਕਰੀਆਂ ਨਾਲੋਂ ਭੇਡਾਂ ਦਾ ਕੰਮ ਵੀ ਆਸਾਨ ਹੈ, ਵੀ ਇਹਦੀ ਤਾਂ ਸਾਂਭ ਸੰਭਾਲ ਕਰਨੀ ਬੜਾ ਸੌਖਾ ਕੰਮ ਹੈ, ਇੰਨਾ ਮਿਹਨਤ ਵਾਲਾ ਕੰਮ ਨਹੀਂ।
ਹੂੰ
ਫਿਰ ਅਸੀਂ ਨਾਲ ਥੋੜ੍ਹੀਆਂ ਜਿਹੀਆਂ ਭੇਡਾਂ ਰੱਖ ਲਈਆਂ। ਥੋੜ੍ਹੀਆਂ ਤੋਂ ਮਤਲਬ ਕਹਿ ਲਓ ਵੀ ਦਸ ਭੇਡਾਂ ਤੋਂ ਸਟਾਰਟ ਕੀਤਾ ਸੀ, ਅੱਜ ਪੱਚੀ ਤੀਹ ਭੇਡਾਂ ਹੋ ਗਈਆਂ।
ਮੈਂ ਸਵਾਲ ਤਾਂ ਪੁੱਛਿਆ ਸੀ ਕਿ ਸਾਡੇ ਕਈ ਭਰਾਵਾਂ ਵੱਲੋਂ ਕਿਹਾ ਜਾਂਦਾ ਗਾ ਜਾਂ ਸਾਡੀਆਂ ਭੈਣਾਂ ਨੇਗੀਆਂ, ਉਹ ਕਹਿੰਦੀਆਂ ਨੇ ਕਿ ਭੇਡਾਂ ਦੇ ਵਿੱਚੋਂ ਸਮੈਲ ਆਉਂਦੀ ਆ।
ਹਾਂਜੀ।
ਤਾਂ ਹੀ ਪੁੱਛਿਆ ਕਿ ਕਦੇ ਇਹ ਨਹੀਂ ਹੋਇਆ ਕਿ ਮੈਡਮ ਸਵੀਟੀ ਕੰਗ ਨੇ ਕੰਗ ਸਾਹਿਬ ਨੂੰ ਕਿਹਾ ਹੋਵੇ ਕਿ ਇਹ ਤਾਂ ਪੰਗਾ ਹੀ ਲੈ ਲਿਆ ਭੇਡਾਂ ਦਾ ਲਿਆ ਕੇ?
ਦੇਖੋ, ਸਮੈਲ ਤਾਂ ਹੁਣ ਲੋਕੀ ਕਹਿੰਦੇ ਆ ਬੱਕਰੀ ਚੋਂ ਵੀ ਆਉਂਦੀ ਹੈ, ਉਹਦੇ ਦੁੱਧ ਤੋਂ ਵੀ ਆਉਂਦੀ ਹੈ, ਹਨਾ।
ਹੂੰ
ਹੁਣ ਤੁਸੀਂ ਮੰਨੋਗੇ, ਜਿਹੜੇ ਵੀ ਸਾਡੇ ਹੁਣ ਟ੍ਰੇਨਿੰਗ ਲੈਣ ਆਏ ਆ ਮੈਂਬਰ, ਉਹਨਾਂ ਨੂੰ ਅਸੀਂ ਬੱਕਰੀ ਦੇ ਦੁੱਧ ਦੀ ਚਾਹ ਪਿਲਾਈ ਹੈ।
ਹੂੰ
ਪਹਿਲਾਂ ਪੀਤੀ, ਕਿਸੇ ਨੇ ਕਿਹਾ ਵੀ ਨਹੀਂ ਸਾਨੂੰ ਕੋਈ ਸਮੈਲ ਨਹੀਂ ਆਈ। ਜਦੋਂ ਅਸੀਂ ਬਾਅਦ 'ਚ ਦੱਸਿਆ ਵੀ ਇਹ ਬੱਕਰੀ ਦੇ ਦੁੱਧ ਦੀ ਸਮੈਲ ਸੀ, ਸਾਰੇ ਸ਼ੌਕਡ ਹੋ ਗਏ ਵੀ ਸੱਚੀ ਇਹ ਬੱਕਰੀ ਦੇ ਦੁੱਧ ਦੀ ਸਮੈਲ ਸੀ, ਦੁੱਧ ਦੀ ਚਾਹ ਪਿਲਾਈ ਹੈ ਤੁਸੀਂ। ਤੇ ਦੇਖੋ, ਇਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ, ਐਦਾਂ ਦੀ ਕੋਈ ਗੱਲ ਨਹੀਂ। ਜੇ ਤੁਸੀਂ ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਕੇਅਰ ਵਧੀਆ ਤਰੀਕੇ ਨਾਲ ਕਰੋਗੇ, ਉਹਨਾਂ ਨੂੰ ਫੀਡ ਵਧੀਆ ਦਓਗੇ, ਸੋ ਸਮੈਲ ਮੈਨੂੰ ਨਹੀਂ ਲੱਗਦਾ ਵੀ ਆਉਂਦੀ ਹੈ।
ਹੂੰ
ਹੁਣ ਸਾਨੂੰ ਅੱਜ ਕਹਿ ਲਓ ਵੀ ਮਾਰਚ ਦੇ ਵਿੱਚ ਸਾਲ ਹੋ ਜਾਣਾ ਸਾਡੇ ਫਾਰਮ ਨੂੰ, ਹਨਾ। ਅਸੀਂ ਕਹਿ ਲਓ ਵੀ ਸਾਲ ਹੋ ਗਏ ਸਾਨੂੰ ਬੱਕਰੀ ਦੇ ਦੁੱਧ ਦੀ ਚਾਹ ਪੀਂਦੇ ਹਾਂ, ਇਹਦੀ ਮਲਾਈ ਕੱਢਦੇ ਹਾਂ, ਮੱਖਣ ਕੱਢਦੇ ਹਾਂ, ਘਿਓ ਕੱਢਦੇ ਹਾਂ, ਲੱਸੀ ਕੱਢਦੇ ਹਾਂ। ਅਸੀਂ ਬਾਹਰੋਂ ਕਦੇ ਦੁੱਧ ਲਿਆਤਾ ਹੀ ਨਹੀਂ ਹੈਗਾ, ਬੱਕਰੀ ਦਾ ਦੁੱਧ ਹੀ ਯੂਜ਼ ਕਰਦੇ ਹਾਂ। ਸੋ ਸਾਨੂੰ ਤਾਂ ਅੱਜ ਤੱਕ ਕੋਈ ਸਮੈਲ ਨਹੀਂ ਆਈ, ਨਾ ਸਾਡੇ ਫੈਮਿਲੀ ਮੈਂਬਰਸ ਨੂੰ ਆਈ ਹੈ। ਅਤੇ ਜਿਹੜੇ ਵੀ ਫਾਰਮ ਵਿਜ਼ਿਟ ਕਰਨ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਉਹੀ ਬੱਕਰੀ ਦੇ ਦੁੱਧ ਦੀ ਚਾਹ ਪਿਲਾਉਂਦੇ ਹਾਂ। ਸੋ ਕਦੇ ਉਹਨਾਂ ਨੇ ਵੀ ਕਿਹਾ ਨਹੀਂ ਵੀ ਇਹ ਬੱਕਰੀ ਦੇ ਦੁੱਧ ਦੀ ਚਾਹ ਹੈ। ਸਗੋਂ ਹੱਕ ਨਾਲ ਮੰਗਦੇ ਆ ਵੀ ਸਾਨੂੰ ਬੱਕਰੀ ਦੇ ਦੁੱਧ ਦੀ ਚਾਹ ਪਿਲਾਓ। ਦੇਖੋ, ਜਦੋਂ ਸਾਡੇ ਕੋਲ ਟ੍ਰੇਨਿੰਗ ਲੈਣ ਵਾਸਤੇ ਔਰਤਾਂ ਆਉਂਦੀਆਂ, ਪਹਿਲੀ ਗੱਲ ਤਾਂ ਬਹੁਤ ਘਬਰਾ ਕੇ ਘਬਰਾਈ ਹੋਈਆਂ ਹੁੰਦੀਆਂ ਵੀ ਪਤਾ ਨਹੀਂ ਹਾਏ ਜੈਂਟਸ ਹੈ, ਵੀ ਜਿਵੇਂ ਕੋਈ ਬ੍ਰੇਕਫਾਸਟ ਕਰਨਾ ਹੈ ਨਾ, ਉਹਨਾਂ ਦੇ ਨਾਲ ਨਹੀਂ ਜਾ ਸਕਦੀਆਂ, ਵੀ ਉਹ ਕਹਿੰਦੀ ਵੀ ਹਾਏ ਪਹਿਲਾਂ ਜੈਂਟਸ ਨੂੰ ਖਾ ਲੈਣ ਦਿਓ ਜਾਂ ਬਾਅਦ 'ਚ ਅਸੀਂ ਖਾ ਲਾਂਗੇ।
ਹੂੰ
ਛੋਟੇ ਬੱਚੇ ਹੁੰਦੇ ਆ ਨਾਲ, ਉਹਨਾਂ ਦੇ ਫੀਡਿੰਗ ਕਰਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਅਤੇ ਮਤਲਬ ਲੱਗਦਾ ਓਪਰਾ ਲੱਗਦਾ।
ਹੂੰ ਹੂੰ
ਜਿਵੇਂ ਹੁਣ ਜੈਂਟਸ ਹੈ, ਕੁਐਸਚਨ ਪੁੱਛ ਲੈਂਦੇ ਆ ਵੀ ਆਹ ਸਮਝ ਨਹੀਂ ਆ ਰਿਹਾ ਸਰ, ਰਿਪੀਟ ਕਰ ਦਿਓ, ਔਰਤ ਝਿਜਕ ਕਰਦੀ ਹੈ।
ਹੂੰ
ਸੋ ਉਸ ਚੀਜ਼ ਲਈ ਅਸੀਂ ਆਪਣੀ ਟ੍ਰੇਨਿੰਗ ਦੇ ਵਿੱਚ ਉਹਨਾਂ ਵਾਸਤੇ ਖਾਸ ਪ੍ਰਬੰਧ ਕੀਤਾ ਹੋਇਆ। ਜਿਹੜੇ ਵੀ ਮਤਲਬ ਕਹਿ ਲਓ ਵੀ ਔਰਤ ਹੈ, ਅਗਰ ਜੇ ਉਹਨਾਂ ਨੂੰ ਲੱਗਦਾ ਹੈ ਵੀ ਮੈਂ ਇੱਥੇ ਇਕੱਲੀ ਫੀਲ ਕਰ ਰਹੀ ਹਾਂ ਜਾਂ ਇੰਨੇ ਬੰਦਿਆਂ ਦੇ ਵਿੱਚ ਝਿਜਕ ਰਹੀ ਆ, ਝਿਜਕ ਮਹਿਸੂਸ ਹੋ ਰਹੀ ਹੈ, ਉਹਨਾਂ ਵਾਸਤੇ ਅਸੀਂ ਲੇਡੀਜ਼ ਨੂੰ ਆਲਰੇਡੀ ਮਤਲਬ ਵੀ ਮੈਂ ਆ ਮੈਂ ਉਹਨਾਂ ਦੇ ਨਾਲ ਹੈਲਪ ਕਰਦੀ ਹਾਂ, ਮੈਂ ਉਹਨਾਂ ਨਾਲ ਖੜ੍ਹਦੀ ਹਾਂ।
ਹੂੰ
ਅਗਰ ਉਹਨਾਂ ਨੂੰ ਲੱਗ ਰਿਹਾ ਵੀ ਉਹ ਅਨਕੰਫਰਟੇਬਲ ਫੀਲ ਕਰਦੀ ਹੈ ਬ੍ਰੇਕਫਾਸਟ ਕਰਨ ਦੇ ਵਿੱਚ ਜਾਂ ਛੋਟਾ ਬੱਚਾ ਉਹਨਾਂ ਨੂੰ ਫੀਡਿੰਗ ਕਰਾਉਣੀ ਹੈ ਜਾਂ ਕੁਛ ਕਰਨਾ, ਉਹ ਅਸੀਂ ਆਪਣੇ ਐਜ਼ ਅ ਫਾਰਮ ਦੇ ਵਿੱਚ ਉਹਨਾਂ ਨੂੰ ਇੱਕ ਅਲੱਗ ਸੇਫ ਜ਼ੋਨ ਦੇ ਵਿੱਚ ਰੱਖਦੇ ਹਾਂ ਵੀ ਜਿੱਥੇ ਉਹ ਆਪਣਾ ਆਪਣਾਪਨ ਮਹਿਸੂਸ ਕਰਨ।
ਹੂੰ ਹੂੰ।
ਠੀਕ ਹੈ। ਸੋ ਜਦੋਂ ਜਾਂਦੀ ਹੈ, ਐ ਖੁਸ਼ ਹੋ ਕੇ ਜਾਂਦੀ ਹੈ, ਸਾਨੂੰ ਕਹਿੰਦੀ ਹੈ ਵੀ ਸਾਨੂੰ ਲੱਗਿਆ ਹੀ ਨਹੀਂ ਵੀ ਅਸੀਂ ਇੱਥੇ ਟ੍ਰੇਨਿੰਗ ਦੇਣ ਵਾਸਤੇ ਆਏ ਹਾਂ, ਆਪਣਾ ਘਰ ਵਰਗਾ ਫੀਲ ਹੋਇਆ ਸਾਨੂੰ ਅਤੇ ਕੋਈ ਦਿੱਕਤ ਨਹੀਂ ਆਈ। ਅਤੇ ਅੱਗੇ ਜਾ ਕੇ ਆਪਣੇ ਘਰਦਿਆਂ ਨੂੰ ਦੱਸਦੀ ਹੈ, ਉਹਨਾਂ ਦੇ ਘਰਦਿਆਂ ਦਾ ਫੋਨ ਆਉਂਦਾ, ਬਾਅਦ 'ਚ thank you ਕਹਿੰਦੇ ਆ ਵੀ ਤੁਸੀਂ ਇੰਨਾ ਵਧੀਆ ਸਾਡੇ ਮਤਲਬ ਵੀ ਫੈਮਿਲੀ ਮੈਂਬਰ ਨੂੰ ਵਧੀਆ ਫੈਮਿਲੀ ਮੈਂਬਰ ਦੀ ਤਰ੍ਹਾਂ ਰੱਖਿਆ, ਵੀ ਸਾਨੂੰ ਬੜੀ ਖੁਸ਼ੀ ਹੋਈ। ਅੱਗੇ ਜਾ ਕੇ ਚਾਰ ਔਰਤਾਂ ਨੂੰ ਹੋਰ ਦੱਸਦੀ ਹੈ, ਉਹਨਾਂ ਦਾ ਦਿਲ ਕਰਦਾ ਵੀ ਅਸੀਂ ਵੀ Kang goat farm 'ਤੇ ਜਾਈਏ, ਉੱਥੇ ਦੀ ਟ੍ਰੇਨਿੰਗ ਲੈ ਕੇ ਆਈਏ। ਵੀ ਉਹਨਾਂ ਨੂੰ ਦੱਸਦੀ ਹਾਂ ਵੀ ਅਸੀਂ ਵੀ Kang goat farm, ਤੁਸੀਂ ਵੀ Kang goat farm 'ਤੇ ਜਾਓ, ਉੱਥੇ ਦੀ ਟ੍ਰੇਨਿੰਗ ਲੈ ਕੇ ਆਓ, ਤੁਹਾਨੂੰ ਔਰਤਾਂ ਵਾਸਤੇ ਉਹਨਾਂ ਨੇ ਇੰਨੀ ਵਧੀਆ ਸਹੂਲਤ ਉੱਥੇ ਪ੍ਰੋਵਾਈਡ ਕੀਤੀ ਹੈ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਮਤਲਬ ਕਿ ਬਿਲਕੁਲ ਸੰਤੁਸ਼ਟ ਨੇ, ਹੂੰ।
ਸੰਤੁਸ਼ਟ ਹੋ ਕੇ ਜਾਂਦੀਆਂ ਜੀ।
ਕੰਗ ਸਾਹਿਬ ਦੇ ਨਾਲ ਨਾਲ ਪਿਛਲੇ ਸਮੇਂ ਤੋਂ ਸਵੀਟੀ ਕੰਗ ਦੀ ਵੀ ਪ੍ਰਸ਼ੰਸਾ ਜਿਹੜੀ ਹੋ ਰਹੀ ਆ, ਇਹਦਾ ਕੀ ਕਾਰਨ ਹੈ?
ਦੇਖੋ, ਜਿਹੜੇ ਵੀ ਸਾਡੇ ਫਾਰਮ ਦੇ ਵਿੱਚ ਟ੍ਰੇਨਿੰਗ ਲੈਣ ਆਉਂਦੇ ਆ, ਹੈ ਨਾ, ਕਈ ਬਜ਼ੁਰਗ ਹੁੰਦੀਆਂ ਔਰਤਾਂ, ਕਈ ਐਜ਼ ਆ ਪਰਿਵਾਰ ਜਾਂ ਛੋਟੇ ਬੱਚਿਆਂ ਨਾਲ ਆਉਂਦੇ ਆ, ਹੈ ਨਾ।
ਹੂੰ ਹੂੰ
ਸੋ ਕੰਗ ਸਾਹਿਬ ਦੇ ਨਾਲ ਨਾਲ ਮੇਰਾ ਵੀ ਜੀਅ ਕਰਦਾ ਹੈ ਨਾ, ਜਿਵੇਂ ਹੁਣ ਸਾਡਾ ਟਾਈਮ ਬੰਨਿਆ ਹੁੰਦਾ ਵੀ ਇਸ ਟਾਈਮ ਤੁਹਾਨੂੰ ਬ੍ਰੇਕਫਾਸਟ ਮਿਲੇਗਾ, ਇਸ ਟਾਈਮ ਤੁਹਾਨੂੰ ਲੰਚ ਮਿਲੇਗਾ, ਇਸ ਟਾਈਮ ਤੁਹਾਨੂੰ ਡਿਨਰ ਮਿਲੇਗਾ।
ਹੂੰ
ਅਤੇ ਕਈ ਜਿਵੇਂ ਹੁੰਦੇ ਆ ਵੀ ਸਾਨੂੰ ਲੱਗਦਾ ਹੈ ਵੀ ਹਾਂ ਔਰਤ ਹੈ ਵੀ ਇਹ ਅਨਕੰਫਰਟੇਬਲ ਫੀਲ ਕਰ ਰਹੀ ਹੈ ਹੋਟਲ 'ਚ ਸਟੇਅ ਕਰਨ ਵਾਸਤੇ, ਅਸੀਂ ਉਹਨਾਂ ਨੂੰ ਆਪਦੇ ਘਰ ਹੀ ਸਟੇਅ ਕਰਾਉਂਦੇ ਹਾਂ।
ਹੂੰ
ਐਜ਼ ਆ ਫੈਮਿਲੀ ਮੈਂਬਰ ਦੀ ਤਰ੍ਹਾਂ ਉਹਨਾਂ ਨੂੰ ਵਧੀਆ ਟਰੀਟ ਕਰਦੇ ਹੈ। ਮੈਂ ਆਪ ਗਰਮ ਗਰਮ ਫੁਲਕੇ ਉਹਨਾਂ ਨੂੰ ਲਾ ਕੇ ਦਿੰਦੀ ਹਾਂ, ਹੈ ਨਾ, ਐਜ਼ ਆ ਫੈਮਿਲੀ ਮੈਂਬਰ ਦੀ ਤਰ੍ਹਾਂ ਉਹਨਾਂ ਅੱਗੇ ਘਿਓ ਰੱਖ ਦਿੰਦੇ ਹਾਂ ਵੀ ਮੈਂ ਤੁਸੀਂ ਜਿੰਨਾ ਚਾਹੋ ਆਪਣਾ ਘਰ ਸਮਝ ਕੇ ਘਿਓ ਘਿਓ ਯੂਜ਼ ਕਰ ਲਓ, ਬੱਚੇ ਨੂੰ ਦੁੱਧ ਪਿਲਾਉਣਾ ਦੁੱਧ ਪਿਲਾ ਲਓ, ਕਿਚਨ ਬੇਝਿਜਕ ਹੋ ਕੇ ਐਜ਼ ਆ ਆਪਣਾ ਘਰ ਸਮਝ ਕੇ ਜੇ ਤੁਸੀਂ ਚਾਹ ਬਣਾਉਣੀ ਆ ਆਪ ਬਣਾ ਸਕਦੇ ਹੋ। ਸੋ ਇਸ ਚੀਜ਼ ਨੂੰ ਮਤਲਬ ਵੀ ਕਹਿ ਲਓ ਵੀ ਨੇਚਰ ਨੂੰ ਲੋਕ ਬੜਾ ਲਾਈਕ ਕਰਦੇ ਆ, ਮੇਰੇ ਇਸ ਸੁਭਾਅ ਨੂੰ ਬਹੁ ਲੋਕ ਬੜਾ ਲਾਈਕ ਕਰਦੇ ਆ।
ਹੂੰ।
ਸੋ ਮੇਬੀ ਸ਼ਾਇਦ ਇਹ ਵੀ ਕਾਰਨ ਹੋ ਸਕਦਾ ਮੇਰੀ ਪ੍ਰਸ਼ੰਸਾ ਦਾ। ਸੋ
ਕਦੇ ਅਜਿਹਾ ਨਹੀਂ ਹੋਇਆ ਕਿ, ਕਿਉਂਕਿ ਕੋਈ ਵੀ ਇਨਸਾਨ ਹੈਗਾ ਪ੍ਰਸ਼ੰਸਾ ਮੂੰਹ ਤੇ ਕਰ ਦਿੰਦਾ, ਤਾਰੀਫ, ਪਰ ਕਈ ਹੁੰਦਾ ਕਿ ਕਮੀਆਂ ਨੇ ਜਿਹੜੀਆਂ ਉਹ ਲੁਕੀਆਂ ਰਹਿੰਦੀਆਂ ਨੇ।
ਜੀ ਜੀ ਹੂੰ ਜੀ।
ਕਦੇ ਅਜਿਹਾ ਹੋਇਆ ਕਿ ਤੁਹਾਡੇ ਸਾਹਮਣੇ ਵੀ ਕਮੀਆਂ ਆਈਆਂ ਹੋਣ ਕਿਸੇ ਦੁਆਰਾ?
<laughs> ਫਿਲਹਾਲ ਮੈਨੂੰ ਤਾਂ ਇੱਦਾਂ ਦਾ ਕਦੇ ਲੱਗਿਆ ਨਹੀਂ। ਬੈਕ ਵੀ ਮੈਂ ਜਦੋਂ ਕਦੇ ਕਿਸੇ ਕੋਈ ਨਵਾਂ ਬੰਦਾ ਜਿਵੇਂ ਆਪਣੇ ਗਰੁੱਪ ਦੇ ਵਿੱਚ ਕਿਸੇ ਨੂੰ ਭੇਜਦਾ, ਉਹ ਵੀ ਕਹਿੰਦਾ ਫਲਾਣਾ ਬੰਦਾ ਤੁਹਾਡੇ ਤੋਂ ਟ੍ਰੇਨਿੰਗ ਲੈ ਕੇ ਗਿਆ ਸੀ, ਤੁਸੀਂ ਉਹਨੂੰ ਗਰਮ ਫੁਲਕੇ ਬਣਾਏ ਸੀ, ਉਹ ਤੁਹਾਡੀ ਬੜੀ ਤਾਰੀਫ ਕਰ ਰਿਹਾ ਸੀ।
ਹੂੰ
ਸੋ ਇੱਦਾਂ ਦੀ ਬੈਕ ਬਿਚਿੰਗ ਕਹਿ ਲਓ ਵੀ ਉਹ ਮੈਂ ਕਦੇ ਸੁਣੀ ਨਹੀਂ ਆਪਣੇ ਫਰੰਟ 'ਤੇ, ਸਭ ਨੇ ਮਤਲਬ ਤਾਰੀਫ ਹੀ ਕੀਤੀ ਹੈ।
ਹੂੰ
ਸੋ ਇੱਦਾਂ ਦਾ ਕੋਈ ਸੀਨ ਹੋਇਆ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਔਰਤਾਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਿੰਨੀਆਂ ਵੀ ਔਰਤ ਇਹ ਵੀਡੀਓ ਦੇਖ ਰਹੀ ਹੈ, ਉਹਨਾਂ ਨੂੰ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾਂ ਦੀ ਔਰਤ ਲਾਈਫ ਦੀ ਅਤੇ ਅੱਜ ਦੇ ਟਾਈਮ ਦੇ ਵਿੱਚ ਔਰਤਾਂ ਦੀ ਲਾਈਫ ਦੇ ਵਿੱਚ ਕਾਫੀ ਬਦਲਾਵ ਆਇਆ ਹੈ।
ਹੂੰ
ਜਿਵੇਂ ਪਹਿਲਾਂ ਦੇ ਟਾਈਮ 'ਚ ਤੁਸੀਂ ਦੇਖੋ ਵੀ ਔਰਤ 'ਤੇ ਕਾਫੀ ਪਾਬੰਦੀਆਂ ਲੱਗੀਆਂ ਹੁੰਦੀਆਂ ਸੀ, ਸਕੂਲ ਨਹੀਂ ਜਾਣਾ, ਤੂੰ ਘਰ ਹੀ ਰਹਿਣਾ, ਘਰ ਦੇ ਕੰਮਾਂ ਦੇ ਵਿੱਚ ਜ਼ਿਆਦਾ ਉਹਨਾਂ ਦਾ ਝੁਕਾਅ ਉਹਨਾਂ ਦੇ ਐਜ਼ ਅ ਫੈਮਿਲੀ ਰੱਖਦੇ ਹੁੰਦੇ ਸੀ।
ਹੂੰ
ਸੋ ਅੱਜ ਦੇ ਟਾਈਮ ਦੇ ਵਿੱਚ ਉਹ ਚੀਜ਼ਾਂ ਨਹੀਂ ਹੈ, ਪਾਬੰਦੀਆਂ ਨਹੀਂ ਹੈ ਔਰਤਾਂ ਦੇ ਉੱਤੇ। ਅੱਜ ਦੇ ਟਾਈਮ 'ਚ ਮੁੰਡਿਆਂ ਨਾਲ ਕੰਪੇਅਰ ਕਰਦੇ ਹੈ ਕੁੜੀਆਂ ਨੂੰ ਵੀ ਕੁੜੀਆਂ ਕਿਸੇ ਚੀਜ਼ ਦੇ ਵਿੱਚ ਪਿੱਛੇ ਨਹੀਂ ਹੈਗੀਆਂ।
ਹੂੰ
ਤੁਸੀਂ ਦੇਖਿਆ ਹੋਵੇ ਕਿਸੇ ਵੀ ਫੀਲਡ ਦੇ ਵਿੱਚ ਚਲੇ ਜਾਓ, ਤੁਸੀਂ ਦੇਖਿਆ ਹੋਏਗਾ ਹਰ ਇੱਕ ਫੀਲਡ ਦੇ ਵਿੱਚ ਤੁਹਾਨੂੰ ਹੁਣ ਔਰਤ ਹੀ ਦਿਖੇਗੀ ਕੰਮ ਕਰਦੀ ਹੋਈ।
ਹੂੰ
ਸਗੋਂ ਜਿੰਨੀ ਕਹਿ ਲਓ ਵੀ ਵਧੀਆ ਢੰਗ ਨਾਲ ਇੱਕ ਔਰਤ ਕੰਮ ਨੂੰ ਅੱਗੇ ਵਧਾ ਸਕਦੀ ਹੈ, ਉਸ ਕੰਮ ਨੂੰ ਵਧੀਆ ਤਰੀਕੇ ਨਾਲ ਕਰ ਸਕਦੀ ਹੈ, ਉਹ ਮੈਨੂੰ ਲੱਗਦਾ ਵੀ ਆਦਮੀ ਨਹੀਂ ਕਰਦਾ, ਠੀਕ ਹੈ ਨਾ।
ਹੂੰ
ਸੋ ਇਹ ਬੱਕਰੀਆਂ ਦਾ ਕੰਮ ਐਸਾ ਕੰਮ ਹੈ ਵੀ ਕੋਈ ਵੀ ਔਰਤ ਹੈ ਜਾਂ ਕੋਈ ਵੀ ਹਾਊਸ ਵਾਈਫ ਹੈ, ਘਰ ਬੈਠੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਕਰ ਸਕਦੀ ਹੈ, ਆਪਣੀ ਇਨਕਮ ਬਣਾ ਸਕਦੀ ਹੈ ਇਸ ਕੰਮ ਤੋਂ।
ਹੂੰ।
ਇਹਦੇ ਲਈ ਤੁਹਾਨੂੰ ਠੀਕ ਹੈ ਟ੍ਰੇਨਿੰਗ ਲੈਣੀ ਪੈਣੀ ਹੈ, ਥੋੜ੍ਹੇ ਟਾਈਮ ਲਈ ਬਾਹਰ ਆਉਣਾ ਪੈਣਾ ਘਰ ਤੋਂ ਨਿਕਲ ਕੇ ਟ੍ਰੇਨਿੰਗ ਲੈਣ ਵਾਸਤੇ, ਸਿੱਖਣ ਵਾਸਤੇ ਕੁਛ। ਪਰ ਤੁਸੀਂ ਅਦਰ ਜਿਵੇਂ ਜੋਬ ਕਰਨ ਵਾਸਤੇ ਜਿਵੇਂ ਲੇਡੀਜ਼ ਜਾਂਦੀਆਂ ਬਾਹਰ ਹੈ ਨਾ, ਵੀ ਉਹਨਾਂ ਨੂੰ ਝਿਜਕ ਹੁੰਦੀ ਹੈ ਵੀ।
ਮੈਡਮ, ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜੀਆਂ ਔਰਤਾਂ ਨੇਗੀਆਂ ਉਹ ਬੱਕਰੀ ਪਾਲਣ ਦਾ ਕਿੱਤਾ ਕਰਨਾ ਤਾਂ ਚਾਹੁੰਦੀਆਂ ਨੇ, ਬੱਕਰੀ ਫਾਰਮ ਕਰਨਾ ਚਾਹੁੰਦੀਆਂ ਨੇ, ਪਰ ਟ੍ਰੇਨਿੰਗ ਦੀ ਜਿਹੜੀ ਸਮੱਸਿਆ ਹੈਗੀ ਮੈਡਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿਹੜੀਆਂ ਔਰਤਾਂ ਨੇਗੀਆਂ ਪਸ਼ੂ ਸਾਂਭਦੀਆਂ ਨੇਗੀਆਂ ਘਰਾਂ ਦੇ ਵਿੱਚ, ਉਹ ਬੱਕਰੀ ਫਾਰਮ ਕਰਨਾ ਚਾਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਆਪਾਂ ਗੱਲ ਕਰਕੇ ਹਟੇ ਕਿ ਝਿਜਕਾਹਟ ਵੀ ਹੈਗੀ ਆ।
ਜੀ ਜੀ ਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗੀ, ਕੋਈ ਵੀ ਔਰਤ ਹੈ ਨਾ, ਉਹਨੂੰ ਸਭ ਤੋਂ ਪਹਿਲਾਂ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਠੀਕ ਹੈ। ਦੇਖੋ, ਅੱਜ ਦਾ ਟਾਈਮ ਪਹਿਲਾਂ ਨਾਲੋਂ ਤਾਂ ਜੇ ਮੈਂ ਅੱਜ ਦੇ ਟਾਈਮ 'ਚ ਕੰਪੇਅਰ ਕਰਦੀ ਹਾਂ, ਬਹੁਤ ਜ਼ਿਆਦਾ ਔਰਤ ਦੀ ਲਾਈਫ ਹੈ ਜੋ ਉਹਦੇ ਵਿੱਚ ਬਦਲਾਵ ਆਇਆ, ਠੀਕ ਹੈ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਔਰਤਾਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਿੰਨੀਆਂ ਵੀ ਔਰਤ ਇਹ ਵੀਡੀਓ ਦੇਖ ਰਹੀ ਹੈ, ਉਹਨਾਂ ਨੂੰ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾਂ ਦੀ ਔਰਤ ਲਾਈਫ ਦੀ ਅਤੇ ਅੱਜ ਦੇ ਟਾਈਮ ਦੇ ਵਿੱਚ ਔਰਤਾਂ ਦੀ ਲਾਈਫ ਦੇ ਵਿੱਚ ਕਾਫੀ ਬਦਲਾਵ ਆਇਆ ਹੈ।
ਹੂੰ
ਜਿਵੇਂ ਪਹਿਲਾਂ ਦੇ ਟਾਈਮ 'ਚ ਤੁਸੀਂ ਦੇਖੋ ਵੀ ਔਰਤ 'ਤੇ ਕਾਫੀ ਪਾਬੰਦੀਆਂ ਲੱਗੀਆਂ ਹੁੰਦੀਆਂ ਸੀ, ਸਕੂਲ ਨਹੀਂ ਜਾਣਾ, ਤੂੰ ਘਰ ਹੀ ਰਹਿਣਾ, ਘਰ ਦੇ ਕੰਮਾਂ ਦੇ ਵਿੱਚ ਜ਼ਿਆਦਾ ਉਹਨਾਂ ਦਾ ਝੁਕਾਅ ਉਹਨਾਂ ਦੇ ਐਜ਼ ਅ ਫੈਮਿਲੀ ਰੱਖਦੇ ਹੁੰਦੇ ਸੀ।
ਹੂੰ
ਸੋ ਅੱਜ ਦੇ ਟਾਈਮ ਦੇ ਵਿੱਚ ਉਹ ਚੀਜ਼ਾਂ ਨਹੀਂ ਹੈ, ਪਾਬੰਦੀਆਂ ਨਹੀਂ ਹੈ ਔਰਤਾਂ ਦੇ ਉੱਤੇ। ਅੱਜ ਦੇ ਟਾਈਮ 'ਚ ਮੁੰਡਿਆਂ ਨਾਲ ਕੰਪੇਅਰ ਕਰਦੇ ਹੈ ਕੁੜੀਆਂ ਨੂੰ, ਵੀ ਕੁੜੀਆਂ ਕਿਸੇ ਚੀਜ਼ ਦੇ ਵਿੱਚ ਪਿੱਛੇ ਨਹੀਂ ਹੈਗੀਆਂ।
ਹੂੰ
ਤੁਸੀਂ ਦੇਖਿਆ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਚਲੇ ਜਾਓ, ਤੁਸੀਂ ਦੇਖਿਆ ਹੋਏਗਾ ਹਰ ਇੱਕ ਫੀਲਡ ਦੇ ਵਿੱਚ ਤੁਹਾਨੂੰ ਹੁਣ ਔਰਤ ਹੀ ਦਿਖੇਗੀ ਕੰਮ ਕਰਦੀ ਹੋਈ।
ਹੂੰ
ਸਗੋਂ ਜਿੰਨੀ ਕਹਿ ਲਓ ਵੀ ਵਧੀਆ ਢੰਗ ਨਾਲ ਇੱਕ ਔਰਤ ਕੰਮ ਨੂੰ ਅੱਗੇ ਵਧਾ ਸਕਦੀ ਹੈ, ਉਸ ਕੰਮ ਨੂੰ ਵਧੀਆ ਤਰੀਕੇ ਨਾਲ ਕਰ ਸਕਦੀ ਹੈ, ਉਹ ਮੈਨੂੰ ਲੱਗਦਾ ਵੀ ਆਦਮੀ ਨਹੀਂ ਕਰਦਾ।
ਹੂੰ
ਠੀਕ ਹੈ ਨਾ। ਸੋ ਇਹ ਬੱਕਰੀਆਂ ਦਾ ਕੰਮ ਐਸਾ ਕੰਮ ਹੈ ਵੀ ਕੋਈ ਵੀ ਔਰਤ ਹੈ ਜਾਂ ਕੋਈ ਵੀ ਹਾਊਸ ਵਾਈਫ ਹੈ, ਘਰ ਬੈਠੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਕਰ ਸਕਦੀ ਹੈ, ਆਪਣੀ ਇਨਕਮ ਬਣਾ ਸਕਦੀ ਹੈ ਇਸ ਕੰਮ ਤੋਂ।
ਹੂੰ
ਇਹਦੇ ਲਈ ਤੁਹਾਨੂੰ ਠੀਕ ਹੈ ਟ੍ਰੇਨਿੰਗ ਲੈਣੀ ਪੈਣੀ ਹੈ, ਥੋੜ੍ਹੇ ਟਾਈਮ ਲਈ ਬਾਹਰ ਆਉਣਾ ਪੈਣਾ ਘਰ ਤੋਂ ਨਿਕਲ ਕੇ ਟ੍ਰੇਨਿੰਗ ਲੈਣ ਵਾਸਤੇ, ਸਿੱਖਣ ਵਾਸਤੇ ਕੁਛ। ਪਰ ਤੁਸੀਂ ਅਦਰ ਜਿਵੇਂ ਜੋਬ ਕਰਨ ਵਾਸਤੇ ਜਿਵੇਂ ਲੇਡੀਜ਼ ਜਾਂਦੀਆਂ ਬਾਹਰ ਹੈ ਨਾ, ਵੀ ਉਹਨਾਂ ਨੂੰ ਝਿਜਕ ਹੁੰਦੀ ਹੈ ਵੀ ਹਰ ਇੱਕ ਲੇਡੀਜ਼ ਦੇ ਮਨ 'ਚ ਇਹ ਹੁੰਦਾ ਵੀ ਪਤਾ ਨਹੀਂ ਜੇ ਮੈਂ ਐਜ਼ ਅ ਜੋਬ ਵੀ ਕਰਨ ਕਿਤੇ ਜਾਵਾਂ ਜਾਂ ਇੰਟਰਵਿਊ ਕਰਨ ਜਾਵਾਂ ਹੈ ਨਾ, ਵੀ ਪਤਾ ਨਹੀਂ ਕਿਵੇਂ ਦੇ ਲੋਕ ਹੋਣਗੇ, ਉੱਥੇ ਦਾ ਮਾਹੌਲ ਕਿੱਦਾਂ ਦਾ ਹੋਏਗਾ, ਪਤਾ ਨਹੀਂ ਮੈਂ ਉਸ ਮਾਹੌਲ ਦੇ ਵਿੱਚ ਫਿੱਟ ਬੈਠਾਂਗੀ ਜਾਂ ਨਹੀਂ।
ਹੂੰ
ਸੋ ਐਜ਼ ਅ ਲੇਡੀ ਹਰ ਇੱਕ ਲੇਡੀ ਦੀ ਇਹੀ ਸੋਚ ਹੁੰਦੀ ਹੈ।
ਹੂੰ
ਇਸ ਸੋਚ ਨੂੰ ਦੇਖੋ, ਤੁਸੀਂ ਇਸ ਬੱਕਰੀ ਦੇ ਕੰਮ ਤੋਂ ਚੇਂਜ ਕਰ ਸਕਦੇ ਹੋ। ਠੀਕ ਹੈ, ਤੁਹਾਨੂੰ ਦੋ ਦਿਨ ਦੀ ਟ੍ਰੇਨਿੰਗ ਲੈਣ ਵਾਸਤੇ ਤੁਹਾਨੂੰ ਕਿਸੇ ਵੀ, ਮੈਂ ਨਹੀਂ ਕਹੂੰਗੀ ਵੀ ਤੁਸੀਂ ਸਾਡੇ ਫਾਰਮ 'ਤੇ ਆਓ, Kang goat farm 'ਤੇ ਆਓ, ਕਿਸੇ ਵੀ ਆਪਣੇ ਨਜ਼ਦੀਕੀ ਫਾਰਮ ਦੇ ਵਿੱਚ ਜਾਓ, ਕੁਛ ਸਿੱਖੋ, ਸਿੱਖ ਕੇ ਆਪਣੇ ਘਰੇ ਹੀ ਤੁਸੀਂ ਇਸ ਕੰਮ ਤੋਂ ਇਨਕਮ ਬਣਾ ਸਕਦੇ ਹੋ।
ਹੂੰ ਹੂੰ
ਸਾਈਡ ਬਾਏ ਨਾਲ ਦੇ ਨਾਲ ਤੁਸੀਂ ਆਪਦਾ ਘਰ ਦਾ ਕੰਮ ਕਰ ਸਕਦੇ ਹੋ, ਨਾਲ ਤੁਸੀਂ ਇਹ ਕੰਮ ਸਟਾਰਟ ਕਰਕੇ ਇੱਥੋਂ ਆਪਣੀ ਇਨਕਮ ਸਟਾਰਟ ਕਰ ਸਕਦੇ ਹੋ, ਆਪਣੇ ਸ਼ੌਕ ਪੂਰੇ ਕਰ ਸਕਦੇ ਹੋ ਇਸ ਕੰਮ ਤੋਂ।
ਹੂੰ ਸੋ ਤੁਸੀਂ ਸੁਣਿਆ ਮੈਡਮ ਸਵੀਟੀ ਕੰਗ ਜੀ ਨੂੰ, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਬੱਕਰੀ ਫਾਰਮ ਨੂੰ ਲੈ ਕੇ, ਭੇਡਾਂ ਨੂੰ ਲੈ ਕੇ। ਸੋ ਅਜਿਹੀ ਹੋਰ ਜਾਣਕਾਰੀ ਦੇ ਲਈ ਜਾਂ ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਜੁੜੇ ਰਹੋ Sirlekh ਦੇ ਨਾਲ।